ਘਰੋਂ ਪੇਪਰ ਦੇਣ ਨਿਕਲੇ ਸੀ ਤੇ ਰਾਹ ਵਿੱਚ ਹੋ ਗਏ ਗੰਭੀਰ ਹਾਦਸੇ ਦੇ ਸ਼ਿਕਾਰ। ਮਲੋਟ ਵਿੱਚ ਵਾਪਰਿਆ ਵੱਡਾ ਸੜਕ ਹਾਦਸਾ, ਦੋ ਟਰੱਕਾਂ ਵਿੱਚ ਆਈ ਰਿਟਸ ਕਾਰ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਗਿਆ ਕਿ ਕਾਰ ਚਾਲਕ ਲਾਈਟਸ ਤੇ ਖਲੋਤੇ ਸਨ ਤੇ ਪਿੱਛੋਂ ਤੇਜ਼ ਰਫ਼ਤਾਰ ਟਰੱਕ ਨੇ ਕਾਰ ਨੂੰ ਟੱਕਰ ਮਾਰ ਦਿੱਤੀ। ਕਾਰ ਦੀ ਹਾਲਤ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਟੱਕਰ ਕਿੰਨੀ ਜ਼ੋਰਦਾਰ ਹੋਵੇਗੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕਾਰ 'ਚ ਸਵਾਰ ਬੱਚਿਆਂ ਨੂੰ ਨੇੜਲੇ ਹਸਪਤਾਲ ਦਾਖਲ ਕਰਵਾਇਆ ਗਿਆ। ਕਾਰ ਦੇ ਵਿੱਚ ਸਵਾਰ ਜਿੰਨੀ ਜੀ ਸਨ, ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਅਤੇ ਟਰੱਕ ਚਾਲਕ ਟਰੱਕ ਛੱਡ ਕੇ ਮੌਕੇ ਤੋਂ ਭੱਜ ਗਏ ਨੇ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਆਏ ਦਿਨ ਅਜਿਹੇ ਹਾਦਸੇ ਵਾਪਰਦੇ ਨੇ ਤੇ ਟਰੱਕ ਡਰਾਈਵਰਸ ਬਹੁਤ ਰੈਸ਼ ਡਰਾਈਵਿੰਗ ਕਰਦੇ ਨੇ।
ਮੇਰਾ ਨਾਮ ਮਲ ਸਿੰਘ ਹੈ ਜੀ, ਕਲੱਬ ਵਾਲੀ ਗਲੀ 'ਚ ਆਪਣੀ ਰਿਹਾਇਸ਼ ਹੈ। ਇਹ ਜਵਾਕ ਪੇਪਰ ਦੇਣ ਚੱਲੇ ਸੀ, ਮੀਮੜੇ 'ਚ ਪੜ੍ਹਦੇ ਸੀ ਜੀ। ਇਹਨਾਂ ਦਾ ਪੇਪਰ ਸੀ ਜਵਾਕਾਂ ਦਾ ਜੀ। ਆਪਾਂ ਤਾਂ ਹੁਣੇ ਹੀ ਮੰਗ ਕਰਦੇ ਹਾਂ ਵੀ ਇਹ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ।
ਕਿਵੇਂ ਕਿਵੇਂ ਹਾਦਸਾ ਕਿਵੇਂ ਵਾਪਰਿਆ ਇਹ?
ਇਹ ਵਾਪਰਿਆ ਜੀ, ਇਹ ਗੱਡੀ ਅੱਗੇ ਬੱਤੀਆਂ ਹੋ ਗਈਆਂ ਜੀ, ਇਹ ਗੱਡੀ ਖੜੀ ਸੀ, ਇਹ ਗੱਡੀ ਪਿੱਛੋਂ ਤੇਜ਼ ਆਈ ਹੈ ਜੀ ਤੇ ਇਹਨੇ ਉਹਨੂੰ ਗੱਡੀ ਨੂੰ ਉਹਦੇ ਤੇ ਧੱਕ ਕੇ ਲੈ ਗਈ ਜੀ ਉੱਥੋਂ ਤੱਕ।
ਇਹ ਟਰੱਕ ਚਾਲਕ ਟਰੱਕ ਚਾਲਕ ਕਿੱਥੇ ਹੋ?
ਹਾਂਜੀ। ਹਾਂਜੀ, ਚਾਲਕ ਭੱਜ ਗਿਆ ਜੀ।
ਤੇ ਬੱਚਿਆਂ ਦੀ ਕੀ ਸਥਿਤੀ ਹੈ?
ਬੱਚੇ ਤਿੰਨੋਂ ਨਾਰਮਲ ਹੈ ਜੀ, ਕੋਈ ਸੱਟ ਫੇਟ ਨਹੀਂ ਵੱਜੀ, ਮਾਲਕ ਦੀ ਕਿਰਪਾ ਉਹਨਾਂ ਤੇ।
ਨਿਕਲੇ ਸੀ ਤੇ ਰਾਹ ਵਿੱਚ ਹੋ ਗਏ ਗੰਭੀਰ ਹਾਦਸੇ ਦੇ ਸ਼ਿਕਾਰ। ਮਲੋਟ ਵਿੱਚ ਵਾਪਰਿਆ ਵੱਡਾ ਸੜਕ ਹਾਦਸਾ, ਦੋ ਟਰੱਕਾਂ ਵਿੱਚ ਆਈ ਰਿਟਸ ਕਾਰ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਗਿਆ ਕਿ ਕਾਰ ਚਾਲਕ ਲਾਈਟਸ ਤੇ ਖਲੋਤੇ ਸਨ ਤੇ ਪਿੱਛੋਂ ਤੇਜ਼ ਰਫ਼ਤਾਰ ਟਰੱਕ ਨੇ ਕਾਰ ਨੂੰ ਟੱਕਰ ਮਾਰ ਦਿੱਤੀ। ਕਾਰ ਦੀ ਹਾਲਤ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਟੱਕਰ ਕਿੰਨੀ ਜ਼ੋਰਦਾਰ ਹੋਵੇਗੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕਾਰ 'ਚ ਸਵਾਰ ਬੱਚਿਆਂ ਨੂੰ ਨੇੜਲੇ ਹਸਪਤਾਲ ਦਾਖਲ ਕਰਵਾਇਆ ਗਿਆ। ਕਾਰ ਦੇ ਵਿੱਚ ਸਵਾਰ ਜਿੰਨੀ ਜੀ ਸਨ, ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਅਤੇ ਟਰੱਕ ਚਾਲਕ ਟਰੱਕ ਛੱਡ ਕੇ ਮੌਕੇ ਤੋਂ ਭੱਜ ਗਏ ਨੇ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਆਏ ਦਿਨ ਅਜਿਹੇ ਹਾਦਸੇ ਵਾਪਰਦੇ ਨੇ ਤੇ ਟਰੱਕ ਡਰਾਈਵਰਸ ਬਹੁਤ ਰੈਸ਼ ਡਰਾਈਵਿੰਗ ਕਰਦੇ ਨੇ।
ਮੇਰਾ ਨਾਮ ਮਲ ਸਿੰਘ ਹੈ ਜੀ, ਕਲੱਬ ਵਾਲੀ ਗਲੀ 'ਚ ਆਪਣੀ ਰਿਹਾਇਸ਼ ਹੈ। ਇਹ ਜਵਾਕ ਪੇਪਰ ਦੇਣ ਚੱਲੇ ਸੀ, ਮੀਮੜੇ 'ਚ ਪੜ੍ਹਦੇ ਸੀ ਜੀ। ਇਹਨਾਂ ਦਾ ਪੇਪਰ ਸੀ ਜਵਾਕਾਂ ਦਾ ਜੀ। ਆਪਾਂ ਤਾਂ ਹੁਣੇ ਹੀ ਮੰਗ ਕਰਦੇ ਹਾਂ ਵੀ ਇਹ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ।
ਕਿਵੇਂ ਕਿਵੇਂ ਹਾਦਸਾ ਕਿਵੇਂ ਵਾਪਰਿਆ ਇਹ?
ਇਹ ਵਾਪਰਿਆ ਜੀ, ਇਹ ਗੱਡੀ ਅੱਗੇ ਬੱਤੀਆਂ ਹੋ ਗਈਆਂ ਜੀ, ਇਹ ਗੱਡੀ ਖੜੀ ਸੀ, ਇਹ ਗੱਡੀ ਪਿੱਛੋਂ ਤੇਜ਼ ਆਈ ਹੈ ਜੀ ਤੇ ਇਹਨੇ ਉਹਨੂੰ ਗੱਡੀ ਨੂੰ ਉਹਦੇ ਤੇ ਧੱਕ ਕੇ ਲੈ ਗਈ ਜੀ ਉੱਥੋਂ ਤੱਕ।
ਇਹ ਗੱਡੀ ਟਰੱਕ ਚਾਲਕ ਟਰੱਕ ਚਾਲਕ ਕਿੱਥੇ ਹੋ?
ਹਾਂਜੀ। ਹਾਂਜੀ, ਚੱਲ ਚੱਲ ਭੱਜ ਗਿਆ ਜੀ।
ਤੇ ਬੱਚਿਆਂ ਦੀ ਕੀ ਸਥਿਤੀ ਹੈ?
ਬੱਚੇ ਤਿੰਨੋਂ ਨਾਰਮਲ ਹੈ ਜੀ, ਕੋਈ ਸੱਟ ਫੇਟ ਨਹੀਂ ਵੱਜੀ, ਮਾਲਕ ਦੀ ਕਿਰਪਾ ਉਹਨਾਂ ਤੇ।
ਇਹ ਵੀ ਬ੍ਰੇਕਾਂ ਫੇਲ ਕਰਨ ਨੂੰ ਫਿਰਦਾ। ਇਹਨਾਂ ਨੂੰ ਬੜਾ ਸਮਝਾਉਣਾ ਵਾਲਾ ਪੁੱਠੇ ਨਾ ਚੜਦਾ ਪਿਆ ਹੋਣਾ ਵੀ ਇਹਨਾਂ।